ਆ ਦੋਸਤੋ, ਬਠਿੰਡਾ ਵਾਸੀਆਂ ਦੇ ਲਈ, ਖਾਸ ਕਰਕੇ ਬਠਿੰਡਾ ਦੇ ਜਿਹੜੇ ਕ੍ਰਿਕਟ ਪ੍ਰੇਮੀ ਆ, ਉਹਨਾਂ ਦੇ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਬਠਿੰਡਾ ਨੂੰ ਇੱਕ ਤੋਹਫਾ ਮਿਲਣ ਜਾ ਰਿਹਾ ਹੈ। ਜਿਹੜੇ ਆਈਪੀਐਲ ਮੈਚ ਹੋ ਰਿਹਾ, ਆਈਪੀਐਲ ਮੈਚ ਦਾ ਜਿਹੜਾ ਵੀਹ ਤੇ ਇੱਕੀ ਤਰੀਕ ਨੂੰ ਆਈਪੀਐਲ ਹੋਣਾ ਹੈ, ਉਹਨਾਂ ਦਾ ਸਿੱਧਾ ਪ੍ਰਸਾਰਣ ਬਠਿੰਡੇ ਦੇ ਵਿੱਚ ਦਿਖਾਇਆ ਜਾਊਗਾ। ਯਾਨੀ ਕਿ ਜਿਹੜਾ ਆਈਪੀਐਲ ਫੈਨ ਪਾਰਕ ਹੁੰਦਾ ਹੈ, ਉਹਦਾ ਆਯੋਜਨ ਇੱਥੇ ਕੀਤਾ ਜਾਊਗਾ ਇੱਕ ਵੱਡੇ ਪੱਧਰ 'ਤੇ। ਬਠਿੰਡਾ ਦੇ ਕ੍ਰਿਕਟ ਸਟੇਡੀਅਮ 'ਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਅਮਰਜੀਤ ਮਹਿਤਾ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਚੇਅਰਮੈਨ ਤੇ ਨਾਲ ਹੀ ਉਹਨਾਂ ਦੇ ਜਿਹੜੇ B C C I ਯਾਨੀ ਕਿ Board of Control for Cricket in India ਦੇ ਅਧਿਕਾਰੀ ਵੀ ਮੌਜੂਦ ਨੇ, ਮਿਸਟਰ ਅਮਿਤ ਜੀ। ਉਹਨਾਂ ਨੇ ਅੱਜ ਇਸ ਮੌਕੇ ਦੱਸਿਆ, ਇੱਕ ਕਾਨਫਰੰਸ ਕੀਤੀ ਕਿ ਇਸ ਤਰ੍ਹਾਂ ਜਿਹੜਾ ਤੁਸੀਂ ਟੀ ਵੀ ਸਕਰੀਨ 'ਤੇ ਦੇਖ ਪਾ ਰਹੇ ਹੋ, ਇਸ ਤਰ੍ਹਾਂ ਦੀ ਇੱਕ ਇੱਥੇ ਇੱਕ cricket fan park, I P L fan park ਦਾ ਆਯੋਜਨ ਕੀਤਾ ਜਾਊਗਾ। ਉਹਦੇ ਵਿੱਚ ਉਸੇ ਤਰ੍ਹਾਂ ਦੇ ਇੰਤਜ਼ਾਮ ਹੋਣਗੇ ਜਿਸ ਤਰ੍ਹਾਂ ਜਿਹੜਾ ਜਿੱਥੇ ਕ੍ਰਿਕਟ ਹੁੰਦਾ, ਜਿਹੜੇ ਸਟੇਡੀਅਮ 'ਚ ਕ੍ਰਿਕਟ ਹੁੰਦਾ, ਉੱਥੇ ਜਾ ਕੇ ਜੇ ਆਪਾਂ ਦੇਖਦੇ ਹਾਂ, ਉਸੇ ਤਰ੍ਹਾਂ ਦੀ ਇੱਕ ਫੀਲ, ਉਸੇ ਤਰ੍ਹਾਂ ਦਾ ਫੀਲ ਆਊਗਾ, ਕਿਉਂਕਿ ਜਿਹੜੇ ਉਸ ਸਟੇਡੀਅਮ 'ਚ ਇੰਤਜ਼ਾਮ ਹੋਣਗੇ ਉਸੇ ਤਰ੍ਹਾਂ ਦੇ ਇੰਤਜ਼ਾਮ ਇੱਥੇ ਹੋਣਗੇ। ਫਰਕ ਸਿਰਫ ਇੰਨਾ ਹੋਊਗਾ ਕਿ ਉੱਥੇ ਕ੍ਰਿਕਟ ਦੇ ਆਪਾਂ ਸਾਹਮਣੇ ਦੇਖਦੇ ਹਾਂ, ਪਰ ਇੱਥੇ ਇੱਕ ਵੱਡੀ ਸਕਰੀਨ ਲਗਾ ਕੇ, ਵੱਡੀ ਐਲ ਈ ਡੀ ਲਗਾ ਕੇ ਵਿਸ਼ਾਲ ਇੱਥੇ ਦਰਸ਼ਕਾਂ ਨੂੰ ਦਿਖਾਇਆ ਜਾਊ। ਇੱਕ ਖੁੱਲ੍ਹਾ ਮੈਦਾਨ ਦੇ ਵਿੱਚ ਇੱਕ ਇੰਤਜ਼ਾਮ ਕੀਤੇ ਗਏ ਨੇ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ, ਅਤੇ ਸਟੇਡੀਅਮ ਦੇ ਵਿੱਚ ਦੋ ਦਿਨ ਹੋਣਾ, ਜਿਹੜਾ ਵੀਹ ਅਤੇ ਇੱਕੀ ਤਰੀਕ ਨੂੰ ਜਿਹੜਾ ਕ੍ਰਿਕਟ ਹੋਣਾ, ਉਹ ਸਿੱਧਾ ਪ੍ਰਸਾਰਣ ਉਹਦਾ ਇਸ ਐਲ ਈ ਡੀਆਂ ਦੇ ਰਾਹੀਂ ਦਿਖਾਇਆ ਜਾਊਗਾ। ਅਤੇ ਵੱਡੀ ਗੱਲ ਇਹ ਹੈ, ਜਿਹੜਾ ਆਪਾਂ ਜਿੱਥੇ ਕ੍ਰਿਕਟ ਦੇਖਣ ਜਾਂਦੇ ਹਾਂ ਲਾਈਵ, ਉੱਥੇ ਇੱਕ ਟਿਕਟ ਲੱਗਦੀ ਹੈ, ਬਹੁਤ ਪੈਸਾ ਖਰਚ ਹੁੰਦਾ, ਪਰ ਜਿਹੜਾ ਇੱਥੇ ਫੈਨ ਪਾਰਕ ਹੈ ਉਹਦੇ ਵਿੱਚ ਬਿਲਕੁਲ ਹੀ ਫਰੀ ਐਂਟਰੀ ਰੱਖੀ ਗਈ ਹੈ ਇਹਨਾਂ ਵੱਲੋਂ, ਅਤੇ ਬਠਿੰਡਾ ਵਾਸੀਆਂ ਨੂੰ ਇਹਨਾਂ ਦਾ ਧੰਨਵਾਦੀ ਹੋਣਾ ਚਾਹੀਦਾ। ਟੀ ਵੀ ਸਕਰੀਨ 'ਤੇ ਤੁਸੀਂ ਦੇਖ ਪਾ ਰਹੇ ਹੋ, ਇਸੇ ਤਰ੍ਹਾਂ ਦੀ ਜਿਹੜੀ ਹੈ ਇੱਥੇ ਵੀ ਇੰਤਜ਼ਾਮ ਕੀਤੇ ਗਏ ਹੈ। ਪਹਿਲਾ ਜਿਹੜਾ ਹੈਗਾ ਵੀਹ ਤਰੀਕ ਨੂੰ ਸੈਟਰਡੇ ਨੂੰ ਸਾਢੇ ਛੇ ਵਜੇ ਗੇਟ ਓਪਨ ਹੋਣਾ ਸਟੇਡੀਅਮ ਦਾ। ਬਠਿੰਡਾ ਜਿਹੜਾ ਕ੍ਰਿਕਟ ਸਟੇਡੀਅਮ ਹੈ, ਖੇਡ ਸਟੇਡੀਅਮ ਹੈ, ਉਹਦਾ ਸਾਢੇ ਛੇ ਵਜੇ ਗੇਟ ਓਪਨ ਹੋਣਾ ਅਤੇ ਖੁੱਲ੍ਹਾ ਸੱਦਾ ਸਾਰਿਆਂ ਨੂੰ, ਬਿਲਕੁਲ ਕੋਈ ਵੀ ਆ ਸਕਦਾ, ਬੱਚੇ, ਬਜ਼ੁਰਗ, ਜਵਾਨ, ਕੋਈ ਵੀ ਉੱਥੇ ਆ ਸਕਦਾ। ਸਾਢੇ ਛੇ ਵਜੇ ਗੇਟ ਓਪਨ ਹੋਣਾ, ਫਰੀ ਐਂਟਰੀ ਹੈ। ਅਤੇ ਦੂਜਾ ਜਿਹੜਾ ਇੱਕੀ ਤਰੀਕ ਨੂੰ ਹੋਣਾ ਗਾ, ਉਹਦਾ ਗੇਟ ਓਪਨ ਹੋਊਗਾ ਢਾਈ ਵਜੇ, ਉਹ ਵੀ ਸਟੇਡੀਅਮ ਦੇ ਵਿੱਚ ਹੀ ਦਿਖਾਇਆ ਜਾਊਗਾ। ਢਾਈ ਵਜੇ ਗੇਟ ਓਪਨ ਹੋਣਾ, ਜਲਦੀ ਤੋਂ ਜਲਦੀ ਪਹਿਲਾਂ ਤੋਂ ਪਹਿਲਾਂ ਪਹੁੰਚੋ ਅਤੇ ਅੱਗੇ ਬੈਠ ਕੇ ਆਨੰਦ ਮਾਣੋ, ਇੰਜੋਏ ਕਰੋ। ਉਸੇ ਤਰ੍ਹਾਂ ਜਿਵੇਂ ਕ੍ਰਿਕਟ ਸਟੇਡੀਅਮ ਦੇ ਵਿੱਚ ਜਾ ਕੇ ਤੁਸੀਂ ਉੱਥੇ ਲਾਈਵ ਦੇਖਦੇ ਹੋ, ਉਸੇ ਤਰ੍ਹਾਂ ਜਿਹੜਾ ਪਹਿਲਾ ਹੋਊਗਾ ਦਿੱਲੀ ਦਿੱਲੀ ਕੈਪੀਟਲਸ ਅਤੇ ਸਨਰਾਈਜ਼ ਹੈਦਰਾਬਾਦ ਦੇ ਵਿੱਚ ਜਿਹੜਾ ਹੋਣਾ ਉਹ ਵੀਹ ਤਰੀਕ ਨੂੰ ਹੋਣਾ, ਉਹਦਾ ਤੁਸੀਂ ਵੀਹ ਤਰੀਕ ਨੂੰ ਦੇਖ ਸਕੋਗੇ ਸਿੱਧਾ ਪ੍ਰਸਾਰਣ। ਅਤੇ ਦੂਜਾ ਜਿਹੜਾ ਹੋਣਾ ਪੰਜਾਬ ਕਿੰਗਸ ਐਂਡ ਗੁਜਰਾਤ ਟਾਈਟਨਸ, ਉਹਨਾਂ ਦੇ ਵਿਚਕਾਰ ਹੋਣਾ, ਉਹ ਤੁਸੀਂ ਦੇਖ ਸਕੋਗੇ।
Kolkata Knight Riders Royal Challenge Bengaluru ਦੇ ਵਿੱਚ ਹੋਣਾ, ਦੋ ਮੈਚ ਹੋਣੇ ਆ ਅਤੇ ਇਹਦਾ ਸਿੱਧਾ ਪ੍ਰਸਾਰਣ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਜਿਹੜੇ ਇੱਥੇ ਕਾਨਫਰੰਸ ਦੇ ਵਿੱਚ ਅਧਿਕਾਰੀ ਮੌਜੂਦ ਨੇ, ਪੰਜਾਬ ਦੇ ਚੇਅਰਮੈਨ ਮਿਸਟਰ ਅਮਰਜੀਤ ਮਹਿਤਾ ਅਤੇ ਅਮਿਤ ਜੀ ਜਿਹੜੇ B C C I ਦੇ ਅਧਿਕਾਰੀ ਆ, ਉਹਨਾਂ ਤੋਂ ਆਪਾਂ ਜਾਣਦੇ ਹਾਂ ਇਸ ਕਾਨਫਰੰਸ ਦੇ ਹੋਰ ਡਿਟੇਲ ਕੀ ਕੀ ਨੇ, ਇਹਦੇ ਡਿਟੇਲ ਕਿਸ ਤਰ੍ਹਾਂ ਦਾ ਇਹ ਆਯੋਜਨ ਕੀਤਾ ਜਾਊਗਾ।
ਵੀਰਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਹੀ ਛੋਟੇ ਜਿਹੇ ਸੱਦੇ ਤੇ ਸਾਡੇ ਕੋਲ ਭੱਜੇ ਭਜਾਏ ਆਉਂਦੇ ਹੋ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਪ੍ਰੈਸ ਮੇਰਾ ਤੇ ਮੇਰੇ ਪਰਿਵਾਰ ਦਾ ਤੇ ਮੇਰੀ ਜਿੰਨੀ ਵੀ ਆਰਗੇਨਾਈਜੇਸ਼ਨ ਦਾ ਬਹੁਤ ਸਾਥ ਦਿੰਦੀ ਹੈ। ਅਸੀਂ ਦਿਨ ਹਰ ਦਿਨ ਕੁਛ ਨਾ ਕੁਛ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਪੰਜਾਬ ਵਾਸਤੇ, ਬਠਿੰਡੇ ਵਾਸਤੇ ਵੀ ਅੱਛਾ ਸੋਚੀਏ ਤਾਂ ਅੱਛਾ ਕੀ ਕਰਵਾ ਸਕੀਏ। ਹੁਣ B C C I ਦੀ ਮਦਦ ਨਾਲ ਇਹਨਾਂ ਨੇ ਅੰਦਾਜ਼ਨ, ਇਹ ਅਮਿਤ ਜੀ ਹੈ ਜੋ B C C I ਦੇ ਦੇਖਦੇ ਨੇ ਇਸ ਟੀਮ ਨੂੰ, ਅਤੇ ਇਹਨਾਂ ਵੱਲੋਂ ਤਕਰੀਬਨ ਹਿੰਦੁਸਤਾਨ ਦੇ ਵਿੱਚ ਪੰਜਾਹ ਕੁ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ I P L fan park ਕਰਵਾਏ ਜਾਂਦੇ ਨੇ ਅਤੇ ਇਹ ਆਪਣੇ ਸਾਰਿਆਂ ਦੀ ਬਹੁਤ ਵੱਡੀ ਖੁਸ਼ਕਿਸਮਤੀ ਹੈ, ਬਠਿੰਡਾ ਦੇ ਵਿੱਚ ਵੀ ਆਪਣਾ ਨਾਮ ਕੋਈ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਇੱਕ ਬਹੁਤ ਛੋਟੇ ਲੈਵਲ 'ਤੇ ਸਟਾਰਟ ਕੀਤਾ ਗਿਆ ਸੀ ਅਤੇ ਅੱਜ ਬਠਿੰਡਾ ਦੇ ਵਿੱਚ ਦੁਬਾਰਾ ਇਸ ਸਾਲ ਬਹੁਤ ਹੀ ਵੱਡੇ ਲੈਵਲ 'ਤੇ ਤੁਸੀਂ ਬਾਹਰ ਦੇਖਿਆ ਅਰੇਂਜਮੈਂਟਸ ਹੋ ਰਹੇ ਨੇ। ਔਰ ਇੱਥੇ ਮਤਲਬ ਜੋ ਉੱਥੇ ਲਾਈਵ ਸਟੇਡੀਅਮ ਦੇ ਵਿੱਚ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਇੱਥੇ ਤੁਹਾਨੂੰ ਮਿਲੇਗਾ। ਖਾਣ ਪੀਣ ਦਾ ਸਮਾਨ ਮਿਲੇਗਾ, ਬੱਚਿਆਂ ਦੇ ਖੇਲਣ ਨੂੰ ਕੁਛ ਗੇਮਸ ਮਿਲਣਗੀਆਂ, ਮਤਲਬ ਉਹ ਮਾਹੌਲ ਉਹੀ ਸਟੇਡੀਅਮ ਦਾ ਜਨਰੇਟ ਕੀਤਾ ਗਿਆ। ਅਤੇ ਇਹ ਬਠਿੰਡਾ ਲਈ, ਬਠਿੰਡਾ ਦੇ ਆਸੇ ਪਾਸੇ ਲੋਕ ਜਿਹੜੇ ਆਉਣਗੇ, ਤਕਰੀਬਨ ਬਿਲ ਇਹਦੀ ਐਂਟਰੀ ਬਿਲਕੁਲ ਫ੍ਰੀ ਹੈ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ ਵੀ ਐਂਟਰੀ ਬਿਲਕੁਲ ਫ੍ਰੀ ਹੈ। ਔਰ ਮੈਨੂੰ ਪੂਰੀ ਉਮੀਦ ਹੈ ਵੀ ਜਿੰਨੇ ਵੀ ਲੋਕ ਕ੍ਰਿਕਟ ਨੂੰ ਪਿਆਰ ਕਰਦੇ ਆ, ਉਹ ਇੱਥੇ ਜ਼ਰੂਰ ਆਉਣਗੇ। ਅਤੇ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਅਪੀਲ ਕਰਦਾ ਵੀ ਉਹ ਆਪ ਆਪਦੇ ਪਰਿਵਾਰ ਨਾਲ, ਬੱਚਿਆਂ ਨਾਲ, ਵੱਡਿਆਂ ਨਾਲ ਇੱਥੇ ਆਉਣ ਅਤੇ ਇਹਦਾ ਲੁਤਫ ਉਠਾਉਣ, ਕਿਉਂਕਿ ਇਸ ਤਰ੍ਹਾਂ ਦੀ ਚੀਜ਼ਾਂ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ। ਤੁਸੀਂ ਇਹ ਦੇਖੋ, ਪੂਰੇ ਹਿੰਦੁਸਤਾਨ ਸਿਰਫ ਪੰਜਾਹ ਜਗ੍ਹਾ 'ਤੇ ਹੋਣਾ ਅਤੇ ਪੰਜਾਬ ਦੇ ਵਿੱਚ ਸਿਰਫ ਤਿੰਨ ਜ਼ਿਲ੍ਹੇ ਅਸੀਂ ਚੁਣੇ ਸੀਗੇ, ਜਿਹਦੇ ਵਿੱਚੋਂ ਬਠਿੰਡਾ ਦੇ ਵਿੱਚ ਬਠਿੰਡਾ ਦਾ ਨਾਮ ਹੈ, ਬਠਿੰਡਾ ਦਾ ਪਾਰਟ ਹੈ। ਅਤੇ ਇਸ ਕਰਕੇ ਹੁਣ ਅੱਗੇ ਦੀ ਡਿਟੇਲ ਤੁਹਾਨੂੰ ਅਮਿਤ ਜੀ ਸਾਰਾ ਦੱਸਣਗੇ। ਮੈਨੂੰ ਫੇਰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਇੱਥੇ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਔਰ ਮੈਂ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਵੀ ਇੱਥੇ ਆ ਕੇ ਇਹੋ ਜਿਹਾ ਨਜ਼ਾਰਾ ਦੁਬਾਰਾ ਦੇਖਣ ਨੂੰ ਨਹੀਂ ਮਿਲੂਗਾ। ਇਹ ਤੁਸੀਂ ਦੇਖੋ ਅਤੇ ਇੱਥੇ ਹਰ ਤਰ੍ਹਾਂ ਦਾ ਲੁਤਫ ਉਠਾਓ, ਹਰ ਤਰ੍ਹਾਂ ਦਾ ਗੇਮਸ ਹੈ, ਖਾਣ ਪੀਣ ਦਾ ਹੈ, ਫੈਨ ਪਾਰਕ ਹੈ, ਤੁਹਾਨੂੰ ਇੰਨੀ ਵੱਡੀ ਸਕਰੀਨ 'ਤੇ ਲਾਈਵ ਮੈਚ ਦੇਖਣ ਨੂੰ ਮਿਲੇਗਾ। ਬਾਕੀ ਇਹ ਕੱਲ੍ਹ ਤੇ ਪਰਸੋਂ ਜਾਂ ਬਾਕੀ ਸਾਰੀ ਡਿਟੇਲ ਤੁਹਾਨੂੰ ਹੁਣ ਸਾਰਾ ਅਮਿਤ ਜੀ ਤੁਹਾਡੇ ਸਾਰੇ ਕੁਐਸਚਨਸ ਦੇ ਆਨਸਰ ਅਮਿਤ ਜੀ ਦੇਣਗੇ, ਕਿਉਂਕਿ ਇਹ ਇਸ ਚੀਜ਼ ਦੇ ਮਾਸਟਰ ਨੇ।
ਕਦੋਂ ਤੇ ਕਿੱਥੇ ਹੋ ਰਿਹਾ ਜੀ ਇਹ?
ਇਹ ਸਾਰੇ ਹਿੰਦੁਸਤਾਨ ਜਿੱਥੇ ਜਿੱਥੇ ਹੋ ਰਿਹਾ, ਉਹ ਇਹਨਾਂ ਦੀ ਸੁਪਰਵਿਜ਼ਨ 'ਚ ਹੋ ਰਿਹਾ। ਇਹ ਹੁਣ ਸਾਰੀ ਡਿਟੇਲਸ ਤੁਹਾਨੂੰ ਇਹ ਦੱਸਣਗੇ।
अ, नमस्कार, सत श्री अकाल। अ, सबसे पहले तो अमरजीत सर का और पंजाब क्रिकेट एसोसिएशन का बहुत बहुत धन्यवाद है कि हमको इस IPL फैन पार्क का आयोजन इस BCCI का BCCI की तरफ से अ, पंजाब में बठिंडा में करने का हमको मौका दिया। IPL फैन पार्क ये पिछले एक सात आठ सालों से एक BCCI का एक प्रयास रहा है कि जिन जिन शहरों में अभी स्टेडियम स्ट्रक्चर या स्टेडियम एटमॉस्फेयर नहीं है और लोगों को क्रिकेट कितना पसंद है, बठिंडा के लोग क्रिकेट इतना पसंद करते हैं कि वो ध्यान में रखते हुए कि अगर लोग स्टेडियम नहीं जा पाए मैच देखने, तो स्टेडियम जैसा माहौल एक उनके शहर में, उनके घर में लाके देने का ये एक BCCI का प्रयास है। अ, इस IPL फैन पार्क की सबसे बड़ी उपलब्धि ये है कि अगर आपको स्टेडियम में भी जाके मैच देखना है तो आपको टिकट खरीदनी पड़ती है, आपको टिकट खरीद के वहाँ जाके मैच देखना पड़ता है। इस IPL फैन पार्क में बताते हुए बहुत खुशी हो रही है कि अ, यहाँ एंट्री बिल्कुल निःशुल्क है, यहाँ में किसी तरह का कोई टिकट नहीं रहेगा, एंट्री फ्री रहेगी बठिंडा के जितने भी क्रिकेट प्रेमी हैं उनके लिए। अ, ये IPL फैन पार्क का आयोजन अ, पूरे हिंदुस्तान में पचास शहरों में हो रहा है, जिसमें अ, बहुत प्राउड होके बता रहा हूँ, पंजाब से तीन शहर अ, चुने गए हैं। इसके पहले पटियाला में हो चुका है पिछले हफ्ते फैन पार्क। इस हफ्ते बीस और इक्कीस अप्रैल को शहीद भगत सिंह अ, ग्राउंड पे यहाँ पे इस IPL फैन पार्क का आयोजन होगा और आने वाले अगले हफ्ते में लुधियाना शहर में ये फैन पार्क जाएगा। तो अ, जैसा मैंने कहा था कि इसकी एंट्री बिल्कुल निःशुल्क रहेगी, इसमें किसी भी तरह का कोई टिकट नहीं रहेगा। इस IPL फैन पार्क की दूसरी सबसे बड़ी उपलब्धि ये है कि अ, जब बठिंडा में लोग अ, उनकी जो भी फेवरेट टीम है, पंजाब किंग्स की टीम है, वो जहाँ भी मैच खेल रहे हैं, वहाँ जब मैच खेलते हुए बठिंडा में लोग फैन पार्क में अपनी टीम को कैसे सपोर्ट कर रहे हैं, क्रिकेट को कैसे सपोर्ट कर रहे हैं, वो दिखाने के लिए एक यहाँ से एक वीडियो कैप्सूल लिया जाएगा जो वर्ल्ड फीड पे लाइव दिखाया जाएगा। तो बठिंडा शहर शहीद भगत सिंह ग्राउंड वर्ल्ड फीड पे दिखाया जाएगा कि वहाँ बठिंडा में जो क्रिकेट प्रेमी है वो अ, किस तरह से टीम को सपोर्ट कर रहे हैं। तो जैसा मैंने कहा था, बीस तारीख को जो अ, एक मैच होगा वो दिल्ली कैपिटल्स और सनराइजर्स हैदराबाद के बीच होगा और इक्कीस तारीख को जो दो, दो मैचेस होंगे वो कोलकाता नाइट राइडर्स और रॉयल चैलेंजर्स बैंगलोर के बीच और शाम को बड़ा मैच है पंजाब किंग्स और गुजरात टाइटंस के बीच होगा। बीस तारीख को जो है वो शाम को साढ़े छः बजे गेट खुलेंगी मैच के लिए और इक्कीस तारीख को जब दो मैचेस होंगे तो दोपहर को ढाई बजे इसकी गेट्स खुलेंगी शहीद भगत सिंह ग्राउंड की। अब जो हमारा पिछला एक्सपीरियंस रहा है इस IPL फैन पार्क का और अ, ज़ा- कम से कम दस लाख लोगों ने अब तक इस IPL फैन पार्क में अटेंडेंस दे के इस फैन पार्क का मज़ा लिया है।
में नहीं जा पाते। जो लोग मान लो बठिंडा से कितने लोग स्टेडियम जा जाते होंगे, पहली बात तो उतनी दूर तक जा नहीं पाते और ये बहुत बड़ी बात है अभी बठिंडा में छोटे से छोटे बच्चे से लेके पूरा परिवार स्टेडियम जैसा माहौल दे सकता है। इसका मेन मकसद जो है, मतलब नीचे लेवल तक, ग्राउंड लेवल तक हमने स्टेडियम का फील देना और बड़ी स्क्रीन पे, कई देखो हर घर में या हर लोगों के पास बड़ा टीवी या नई चीज़ें होती हैं, वो एक्सपीरियंस नहीं देख पाते हैं। तो यहाँ पे देखो आपको खाने पीने का सामान मिलेगा, बच्चों के लिए थोड़ी बहुत गेम्स भी हैं, वही स्टेडियम वाला माहौल है, बड़ी स्क्रीन है। इतनी बड़ी स्क्रीन तो देखो हम बठिंडा में कहीं पे भी नहीं होगी। और सबसे बड़ी बात है, वही मैं कहने लगा था, सबसे बड़ी बात है इसमें पैसा भी कोई नहीं लगना। आप जैसे इन्होंने बताया, अभी अगर आप कहीं भी मैच देखने जाओगे तो टिकट परचेज करनी पड़ेगी, सस्ती भी है, महंगी भी है, उससे महंगी भी है। बट यहाँ तो आप पूरा वही सेम फील फ्री में ले रहे हो। आपके शहर में आके इतना बड़ा इवेंट करके और सबके बिल्कुल फ्री कर रहे हैं, तो ये बहुत बड़ा इवेंट है। ये बठिंडा के लिए, बठिंडा वासियों के लिए, क्रिकेट लवर्स के लिए ये एक छोटी उपलब्धि नहीं है, बहुत बड़ी उपलब्धि है। और मैं ये सबसे दोबारा अपील करूंगा कि हर तरह के लोग, चाहे वो पारिवारिक हैं, बच्चे हैं, बड़े हैं, छोटे हैं, वो आएँ और एंजॉय करें। और ऐसा माहौल देखो, जैसे पहले भी छः आठ साल लग गए दोबारा यहाँ आने में, पहले छोटे लेवल पे हुआ था, अब उससे काफ़ी बड़े लेवल पर, फिर भी आठ साल लग गए। उसमें भी देखो कितनी स्पॉन्सर्स की, जैसे उन्होंने बताया ipl की टीम, BCCI की टीम, पंजाब क्रिकेट एसोसिएशन की जो हमारी टीम, सब बैठ के चुनते हैं भी कौन से सिटी में जाना है। तो पता नहीं दोबारा अब दो साल बाद हो, दस साल बाद हो, हर साल हो, ये नहीं मैं कह सकता आगे कि दोबारा नेक्स्ट मीटिंग होगी। तो ये बहुत बड़ी चीज़ हुई है बठिंडा में और हमें इसका लुत्फ लेना चाहिए।